ਕੰਗਨਾ ਰਣੌਤ ਦੇ ਥੱਪੜ ਲੱਗਣ ਤੋਂ ਬਾਅਦ ਇੱਕ ਇਹੋ ਜਿਹੀ ਪਰਿਸਥਿਤੀ ਪੈਦਾ ਹੋਈ ਜਿਸ ਦੇ ਵਿੱਚ ਇਸ ਮਹਿਲਾ ਯਾਨੀ ਕਿ ਕੁਲਵਿੰਦਰ ਕੌਰ ਦੀ ਹਮਾਇਤ ਦੇ ਵਿੱਚ ਖੜਨ ਵਾਲੇ ਲੋਕਾਂ ਦੀ ਕਮੀ ਨਜ਼ਰ ਆ ਰਹੀ ਹੈ। ਹਾਲਾਂਕਿ ਪੰਜਾਬ ਦੇ ਲੀਡਰ, ਪੰਜਾਬ ਦੇ ਕਿਸਾਨ ਲੀਡਰ, ਕਿਸਾਨ ਯੂਨੀਅਨਸ ਜ਼ਰੂਰ ਉਹਨਾਂ ਦੇ ਨਾਲ ਖੜੀਆਂ ਨੇ। CISF ਦੀ ਮਹਿਲਾ ਮੁਲਾਜ਼ਮ ਜਿਹੜੀ ਹੈ ਉਹ ਕਿਤੇ ਨਾ ਕਿਤੇ ਇਕੱਲਿਆਂ ਰਹਿੰਦੀ ਨਜ਼ਰ ਆ ਰਹੀ ਹੈ, ਯਾਨੀ ਕਿ ਮਹਿਲਾ ਕੋਈ ਨਾਲ ਖੜਦੀ ਨਜ਼ਰ ਨਹੀਂ ਸੀ ਆ ਰਹੀ, ਪਰ ਹੁਣ ਇਹ ਸ਼ੱਕ ਵੀ ਟੁੱਟ ਗਿਆ। ਬੀਬੀ ਹਰਸਿਮਰਤ ਕੌਰ ਬਾਦਲ ਸਾਹਮਣੇ ਆਏ ਨੇ, ਸਾਹਮਣੇ ਆ ਕੇ ਇਸ ਮਹਿਲਾ ਯਾਨੀ ਕਿ ਕੁਲਵਿੰਦਰ ਕੌਰ ਦੀ ਹਮਾਇਤ ਕੀਤੀ ਹੈ। ਕੁਲਵਿੰਦਰ ਕੌਰ ਦੇ ਮੋਢੇ ਨਾਲ ਮੋਢਾ ਜੋੜ ਕੇ ਖੜ ਗਏ ਹਰਸਿਮਰਤ ਬਾਦਲ। ਬੀਜੇਪੀ ਦੀ ਲੀਡਰ ਦੇ ਖਿਲਾਫ ਖੜ ਗਏ ਨੇ ਹਰਸਿਮਰਤ ਕੌਰ ਬਾਦਲ। ਜ਼ਰੂਰ ਤੁਹਾਨੂੰ ਦੱਸ ਦਿੰਦੇ ਆ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਰਿਹਾ ਬੀਜੇਪੀ ਦੇ ਨਾਲ, ਬੜੀਆਂ ਗੂੜੀਆਂ ਸਾਂਝਾਂ ਰਹੀਆਂ ਨੇ, ਪਰ ਉਹਨਾਂ ਸਾਂਝਾਂ ਦੇ ਬਦੌਲਤ ਹਰਸਿਮਰਤ ਕੌਰ ਬਾਦਲ ਨੇ ਫੈਸਲਾ ਕੀਤਾ ਇਸ ਮਹਿਲਾ ਦੇ ਨਾਲ ਖੜੋਣ ਦਾ। ਆਪਣੇ ਟਵੀਟ ਦੇ ਵਿੱਚ ਹਰਸਿਮਰਤ ਕੌਰ ਬਾਦਲ ਨੇ ਇਸ ਬਾਰੇ ਜ਼ਿਕਰ ਕੀਤਾ। ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ। ਹਰਸਿਮਰਤ ਬਾਦਲ ਲਿਖਦੇ ਨੇ ਕਿ ਮੈਂ ਯੂਨੀਅਨ ਗਵਰਨਮੈਂਟ ਨੂੰ, ਸੈਂਟਰ ਗਵਰਨਮੈਂਟ ਨੂੰ ਇਹ ਅਪੀਲ ਕਰਦੀ ਹਾਂ ਕਿ ਕਿਸਾਨਾਂ ਦੀਆਂ ਦਿੱਕਤਾਂ, ਉਹਨਾਂ ਦੀਆਂ ਪਰੇਸ਼ਾਨੀਆਂ ਤੇ ਉਹਨਾਂ ਦੇ ਮਲਾਲ ਜਿੰਨੇ ਨੇ ਉਹਨਾਂ ਦੇ ਉੱਤੇ ਧਿਆਨ ਦਿੱਤਾ ਜਾਵੇ ਅਤੇ ਉਹਨਾਂ ਨਾਲ ਕੀਤੇ ਪ੍ਰੋਮਿਸਸ ਨੂੰ ਫੁੱਲਫਿਲ ਕੀਤਾ ਜਾਵੇ। ਪੰਜਾਬੀਆਂ ਨੂੰ ਅੱਤਵਾਦੀ ਕਹਿਣ ਦਾ ਅਧਿਕਾਰ ਕਿਸੇ ਨੂੰ ਵੀ ਨਹੀਂ ਦਿੱਤਾ ਜਾਣਾ ਚਾਹੀਦਾ। ਪੰਜਾਬੀਆਂ ਦੇ ਵਿੱਚ ਰਾਸ਼ਟਰਵਾਦ ਦੀ ਭਾਵਨਾ ਉੱਘੇ ਪੱਧਰ ਦੇ ਉੱਤੇ ਬਰਕਰਾਰ ਹੈ, ਇਹ ਨਹੀਂ ਭੁੱਲਣਾ ਚਾਹੀਦਾ। ਸੈਨਾਵਾਂ ਦੇ ਵਿੱਚ ਵੀ ਵੱਧ ਤੌਰ ਤੇ ਪੰਜਾਬੀ ਨੇ ਜਿਹੜੇ ਬਾਰਡਰਸ ਦੇ ਉੱਤੇ ਖੜ ਕੇ ਦੇਸ਼ ਦੀ ਰੱਖਿਆ ਕਰ ਰਹੇ ਨੇ ਅਤੇ ਪੰਜਾਬੀ ਹੀ ਨੇ ਜਿਹੜੇ ਪੂਰੇ ਦੇਸ਼ ਦਾ ਢਿੱਡ ਭਰਦੇ ਨੇ, ਅੰਨਦਾਤਾ ਨੇ। ਅੱਗੇ ਲਿਖਦੇ ਨੇ ਕਿ ਅਸੀਂ ਇਸ ਤੋਂ ਚੰਗਾ ਡਿਜ਼ਰਵ ਕਰਦੇ ਹਾਂ। ਕੰਗਨਾ ਰਣੌਤ ਦੇ ਵੱਜੇ ਥੱਪੜ ਤੋਂ ਬਾਅਦ ਅਚਾਨਕ ਜਦੋਂ ਇਹ ਮਾਮਲਾ ਐਸਕੇਲੇਟ ਹੋਇਆ, ਉਸ ਤੋਂ ਬਾਅਦ ਬੀਬੀ ਹਰਸਿਮਰਤ ਕੌਰ ਬਾਦਲ ਅੱਗੇ ਆਏ ਨੇ ਔਰ ਇਸ ਮਾਮਲੇ ਦੇ ਉੱਤੇ ਕੁਲਵਿੰਦਰ ਕੌਰ ਦੇ ਮੋਢੇ ਨਾਲ ਮੋਢਾ ਜੋੜ ਕੇ ਖੜ ਗਏ ਨੇ। ਯੂਨੀਅਨ ਗਵਰਨਮੈਂਟ ਨੂੰ ਦਰਖਾਸਤ ਕੀਤੀ ਹੈ, ਪਰ ਇਸ ਦਰਖਾਸਤ ਵਿੱਚ ਵੀ ਇਹ ਅਪੀਲ ਹੁੰਦੀ ਦੇਖ ਕੇ ਪ੍ਰਤੀਤ ਹੁੰਦਾ ਹੈ ਕਿ ਕਿਤੇ ਨਾ ਕਿਤੇ ਇੱਕ ਸੌਫਟ ਕਾਰਨਰ ਜ਼ਰੂਰ ਨਜ਼ਰ ਆ ਰਿਹਾ ਹੈ। ਸਖਤ ਸ਼ਬਦਾਂ ਦੇ ਵਿੱਚ ਇਸ ਮਾਮਲੇ ਦੇ ਉੱਤੇ ਮੰਗ ਨਹੀਂ ਕੀਤੀ ਗਈ ਕਿ ਕੁਲਵਿੰਦਰ ਕੌਰ ਦੇ ਨਾਲ ਕੁਝ ਨਹੀਂ ਹੋਣਾ ਚਾਹੀਦਾ, ਬਲਕਿ ਬੜੇ ਹੀ ਸੁਹਿਰਦ ਤੇ ਸਾਫ਼ ਤਰੀਕੇ ਦੇ ਨਾਲ, ਬੜੇ ਹੀ ਕੋਮਲ ਤਰੀਕੇ ਦੇ ਨਾਲ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਕਿਸਾਨ ਢਿੱਡ ਭਰਦੇ ਨੇ, ਪੰਜਾਬ ਦੇ ਲੋਕ ਬਾਰਡਰਾਂ ਦੇ ਉੱਤੇ ਖੜੇ ਨੇ, ਇਹ ਯਾਦ ਰੱਖਣਾ ਚਾਹੀਦਾ ਹੈ। ਔਰ ਨਾਲ ਹੀ ਕਹਿੰਦੇ ਨੇ ਕਿ ਕਿਸੇ ਨੂੰ ਵੀ ਹੱਕ ਅਧਿਕਾਰ ਨਹੀਂ ਹੋਣਾ ਚਾਹੀਦਾ ਕਿ ਪੰਜਾਬ ਦੇ ਲੋਕਾਂ ਨੂੰ ਅੱਤਵਾਦੀ ਕਿਹਾ ਜਾਵੇ। ਬੜੇ ਹੀ ਕੋਮਲ ਤਰੀਕੇ ਦੇ ਨਾਲ ਇਹ ਗੱਲ ਸਪਸ਼ਟ ਤੌਰ ਦੇ ਉੱਤੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ, ਹਾਲਾਂਕਿ ਇੱਥੇ ਜ਼ੋਰ ਦਿਖਾਉਣ ਦੀ ਲੋੜ ਸੀ। ਸਟਿਲ ਹਰਸਿਮਰਤ ਕੌਰ ਬਾਦਲ ਜਿਹੜੇ ਨੇ ਉਹ ਉੱਭਰ ਕੇ ਸਾਹਮਣੇ ਆਏ ਨੇ, ਉੱਭਰ ਕੇ ਸਾਹਮਣੇ ਆਏ ਨੇ ਔਰ ਨਾਲ ਦੀ ਨਾਲ ਇਸ ਬੀਬੀ ਦੇ ਨਾਲ, ਕੁਲਵਿੰਦਰ ਕੌਰ ਦੇ ਨਾਲ ਖੜ ਗਏ ਨੇ। ਆਉਂਦਾ ਸਮਾਂ ਕੀ ਕੁਝ ਹੋਵੇਗਾ ਉਹ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.